ਰੋਕਿਆ ਗਿਆ ਤੇ ਉਸ ਤੋਂ ਬਾਅਦ ਹੁਣ ਡੋਪ ਟੈਸਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। ਇੱਕ ਰਿਪੋਰਟ ਦੇ ਮੁਤਾਬਕ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਸਟੇਡੀਅਮ ਦੇ ਵਿੱਚ ਰੋਕਿਆ ਗਿਆ ਸੀ। ਦੱਸ ਦਈਏ ਕਿ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੇ ਥਰੋ ਨਾਲ ਗੋਲਡ ਮੈਡਲ, ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੇ ਥਰੋ ਦੇ ਨਾਲ ਸਿਲਵਰ ਅਤੇ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਨੇ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੇ ਥਰੋ ਦੇ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਖਿਡਾਰੀਆਂ ਦੀ ਜਾਂਚ ਕੀਤੀ ਗਈ ਆ। ਦੱਸ ਦਈਏ ਕਿ ਡੋਪ ਟੈਸਟ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਓਲੰਪਿਕ ਵਰਗੇ ਵੱਡੇ ਟੂਰਨਾ ਟੂਰਨਾਮੈਂਟ ਦੇ ਵਿੱਚ ਅਕਸਰ ਅਜਿਹੇ ਟੈਸਟ ਕੀਤੇ ਜਾਂਦੇ ਨੇ। ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕਿਉਂ ਇਹ ਟੈਸਟ ਕੀਤਾ ਜਾਂਦਾ। ਦੱਸ ਦਈਏ ਕਿ ਅਕਸਰ ਹੀ ਕਈ ਖਿਡਾਰੀ ਓਲੰਪਿਕ ਵਰਗੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਬੈਨ ਕੀਤੇ ਗਏ ਡਰੱਗਸ ਜਾਂ ਫਿਰ ਕਿਸੇ ਪਦਾਰਥ, ਕਿਸੇ ਦਵਾਈ ਦਾ ਇਸਤੇਮਾਲ ਕਰਦੇ ਨੇ। ਐਥਲੀਟਸ ਦੇ ਵੱਲੋਂ ਇਹਨਾਂ ਦਵਾਈਆਂ ਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ, ਉਸ ਦਾ ਅਸਰ ਸਿੱਧਾ ਦਿਮਾਗ ਦੇ ਉੱਪਰ ਪੈਂਦਾ ਹੈ। ਦੱਸ ਦਈਏ ਕਿ ਖੇਡ ਨਿਯਮਾਂ ਦੇ ਅਨੁਸਾਰ ਵਰਲਡ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਵਾਡਾ ਦੇ ਵੱਲੋਂ ਇਹ ਟੈਸਟ ਕੀਤੇ ਜਾਂਦੇ ਨੇ ਤਾਂ ਕਿ ਕੋਈ ਵੀ ਖਿਡਾਰੀ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਮੈਡਲ ਨਾ ਜਿੱਤ ਸਕੇ। ਦੱਸ ਦਈਏ ਕਿ ਇਸ ਚੀਟਿੰਗ ਨੂੰ ਰੋਕਣ ਦੇ ਲਈ ਡੋਪ ਟੈਸਟ ਕੀਤੇ ਜਾਂਦੇ ਨੇ। ਅਕਸਰ ਹੀ ਓਲੰਪਿਕ ਅਤੇ ਵੱਡੇ ਟੂਰਨਾਮੈਂਟਸ ਦੇ ਵਿੱਚ ਖਿਡਾਰੀਆਂ ਦੇ ਡੋਪ ਟੈਸਟ ਹੁੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਡੋਪ ਟੈਸਟ ਕੀਤਾ ਕਿਵੇਂ ਜਾਂਦਾ। ਦੱਸ ਦਈਏ ਕਿ ਜਦੋਂ ਵੀ ਕਿਸੇ ਖਿਡਾਰੀ ਦਾ ਡੋਪ ਟੈਸਟ ਹੁੰਦਾ ਤਾਂ ਉਸਦੇ ਸਰੀਰ ਦੇ ਵਿੱਚ ਮੌਜੂਦ ਤਰਲ ਪਦਾਰਥਾਂ ਦੇ ਜ਼ਰੀਏ ਟੈਸਟ ਕੀਤਾ ਜਾਂਦਾ, ਯਾਨੀ ਕਿ ਟੈਸਟਿੰਗ ਏਜੰਸੀ ਦੇ ਵੱਲੋਂ ਐਥਲੈਟਿਕਸ ਖੇਡਣ ਵਾਲੇ ਜਾਂ ਐਥਲੀਟ ਦੇ ਸਰੀਰ ਦੇ ਵਿੱਚੋਂ ਯੂਰੀਨ, ਸਲਾਈਵਾ, ਪਸੀਨਾ ਅਤੇ ਬਲੱਡ ਸੈਂਪਲ ਜਿਹੜੇ ਲਏ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਵਾਲ ਅਤੇ ਨਹੁੰ ਦੇ ਸੈਂਪਲ ਵੀ ਲਏ ਜਾ ਸਕਦੇ ਨੇ। ਹਾਲਾਂਕਿ ਡੋਪਿੰਗ ਏਜੰਸੀ ਦੇ ਵੱਲੋਂ ਜ਼ਿਆਦਾਤਰ ਜੋ ਟੈਸਟ ਲਿਆ ਜਾਂਦਾ ਉਸ ਦੇ ਲਈ ਯੂਰੀਨ ਦਾ ਇਸਤੇਮਾਲ ਹੀ ਕੀਤਾ ਜਾਂਦਾ। ਉੱਥੇ ਹੀ ਦੱਸ ਦਈਏ ਕਿ ਟੈਸਟ ਦੋ ਤਰ੍ਹਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟੈਸਟ ਦਾ ਨਤੀਜਾ ਕੁਝ ਹੀ ਮਿੰਟਾਂ ਦੇ ਵਿੱਚ ਸਾਹਮਣੇ ਆ ਜਾਂਦਾ ਹੈ, ਜਦਕਿ ਦੂਜੇ ਟੈਸਟ ਦੇ ਨਤੀਜੇ ਦੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ। ਤੇ ਅਕਸਰ ਹੀ ਦੱਸ ਦਈਏ ਕਿ ਜਦੋਂ ਵੀ ਕੋਈ ਅਜਿਹਾ ਵੱਡਾ ਟੂਰਨਾਮੈਂਟ ਹੁੰਦਾ ਤੇ ਮੈਡਲ ਇਵੈਂਟ ਹੁੰਦਾ ਤਾਂ ਉਸ ਤੋਂ ਬਾਅਦ ਜੇਤੂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਜਾਂਦਾ ਅਤੇ ਇਹ ਚੈੱਕ ਕੀਤਾ ਜਾਂਦਾ ਹੈ ਕਿ ਕੀ ਕਿਸੇ ਖਿਡਾਰੀ ਦੇ ਵੱਲੋਂ ਕੋਈ ਚੀਟਿੰਗ ਤਾਂ ਨਹੀਂ ਕੀਤੀ ਗਈ, ਕਿਸੇ ਖਿਡਾਰੀ ਦੇ ਵੱਲੋਂ ਕਿਸੇ ਪ੍ਰਕਾਰ ਦੀ ਬੈਨ ਦਵਾਈ ਜਾਂ ਫਿਰ ਡਰੱਗਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਗਿਆ ਜਿਸ ਦੇ ਨਾਲ ਉਹਨਾਂ ਦੀ ਖੇਡਣ ਦੀ ਸਮਰੱਥਾ ਵਧੀ ਹੋਵੇ, ਤੇ ਇਸੇ ਨੂੰ ਲੈ ਕੇ ਡੋਪ ਟੈਸਟ ਕੀਤਾ ਜਾਂਦਾ ਹੈ। ਤੇ ਹੁਣ ਓਲੰਪਿਕ ਤੋਂ ਇਹ ਵੱਡੀ ਖਬਰ ਆਈ ਹੈ ਕਿ ਜੈਵਲਿਨ ਥਰੋ ਦੇ ਵਿੱਚ ਜੋ ਮੈਡਲ ਜੇਤੂ ਖਿਡਾਰੀ ਰਹੇ ਨੇ ਉਹਨਾਂ ਦਾ ਵੀ ਟੈਸਟ ਕੀਤਾ ਗਿਆ ਹੈ।
ਇਸ ਸਮੇਂ Paris Olympics ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕੁਝ ਘੰਟੇ ਪਹਿਲਾਂ ਜੈਵਲਿਨ ਥਰੋ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ। ਦੱਸ ਦਈਏ ਅਰਸ਼ਦ ਨਦੀਮ ਨੇ ਬੀਤੀ ਰਾਤ Paris Olympics ਦੇ ਵਿੱਚ ਜੈਵਲਿਨ ਥਰੋ ਦੇ ਫਾਈਨਲ ਦੇ ਵਿੱਚ ਇਤਿਹਾਸਕ ਪ੍ਰਦਰਸ਼ਨ ਕਰਦਿਆਂ ਗੋਲਡ ਮੈਡਲ ਜਿੱਤਿਆ ਸੀ। ਦੱਸ ਦਈਏ ਕਿ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦਾ ਥਰੋ ਕਰਕੇ ਗੋਲਡ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਓਲੰਪਿਕ ਦੇ ਵਿੱਚ ਰਿਕਾਰਡ ਵੀ ਨਦੀਮ ਦੇ ਵੱਲੋਂ ਸੈੱਟ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਭਾਰਤ ਦੇ ਨੀਰਜ ਚੋਪੜਾ ਦੀ ਗੱਲ ਕਰੀਏ ਤਾਂ ਨੀਰਜ ਚੋਪੜਾ ਨੇ ਸਿਲਵਰ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਗ੍ਰਨੇਡਾ ਦੇ ਐਂਡਰਸਨ ਪੀਟਰਸ ਤੀਜੇ ਨੰਬਰ ਦੇ ਉੱਪਰ ਰਹੇ ਸਨ, ਜਿਨ੍ਹਾਂ ਨੇ ਕਾਂਸੀ ਦਾ ਤਗਮਾ ਜਿੱਤਿਆ। ਉੱਥੇ ਹੀ ਹੁਣ ਇਹਨਾਂ ਤਿੰਨਾਂ ਖਿਡਾਰੀਆਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਇਵੈਂਟ ਤੋਂ ਬਾਅਦ ਗਰਾਊਂਡ ਦੇ ਵਿੱਚ ਰੋਕਿਆ ਗਿਆ ਸੀ। ਤਕਰੀਬਨ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਨੂੰ ਗਰਾਊਂਡ ਦੇ ਵਿੱਚ ਰੋਕਿਆ ਗਿਆ ਅਤੇ ਉਸ ਤੋਂ ਬਾਅਦ ਹੁਣ ਡੋਪ ਟੈਸਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। ਇੱਕ ਰਿਪੋਰਟ ਦੇ ਮੁਤਾਬਕ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਸਟੇਡੀਅਮ ਦੇ ਵਿੱਚ ਰੋਕਿਆ ਗਿਆ ਸੀ। ਦੱਸ ਦਈਏ ਕਿ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੇ ਥਰੋ ਨਾਲ ਗੋਲਡ ਮੈਡਲ, ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੇ ਥਰੋ ਦੇ ਨਾਲ ਸਿਲਵਰ ਅਤੇ ਗ੍ਰਨੇਡਾ ਦੇ ਐਂਡਰਸਨ ਪੀਟਰਸ ਨੇ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੇ ਥਰੋ ਦੇ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਖਿਡਾਰੀਆਂ ਦੀ ਜਾਂਚ ਕੀਤੀ ਗਈ ਆ। ਦੱਸ ਦਈਏ ਕਿ ਡੋਪ ਟੈਸਟ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਓਲੰਪਿਕ ਵਰਗੇ ਵੱਡੇ ਟੂਰਨਾ ਟੂਰਨਾਮੈਂਟ ਦੇ ਵਿੱਚ ਅਕਸਰ ਅਜਿਹੇ ਟੈਸਟ ਕੀਤੇ ਜਾਂਦੇ ਨੇ। ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕਿਉਂ ਇਹ ਟੈਸਟ ਕੀਤਾ ਜਾਂਦਾ। ਦੱਸ ਦਈਏ ਕਿ ਅਕਸਰ ਹੀ ਕਈ ਖਿਡਾਰੀ ਓਲੰਪਿਕ ਵਰਗੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਬੈਨ ਕੀਤੇ ਗਏ ਡਰੱਗਸ ਜਾਂ ਫਿਰ ਕਿਸੇ ਪਦਾਰਥ, ਕਿਸੇ ਦਵਾਈ ਦਾ ਇਸਤੇਮਾਲ ਕਰਦੇ ਨੇ। ਐਥਲੀਟਸ ਦੇ ਵੱਲੋਂ ਇਹਨਾਂ ਦਵਾਈਆਂ ਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ, ਉਸ ਦਾ ਅਸਰ ਸਿੱਧਾ ਦਿਮਾਗ ਦੇ ਉੱਪਰ ਪੈਂਦਾ ਹੈ। ਦੱਸ ਦਈਏ ਕਿ ਖੇਡ ਨਿਯਮਾਂ ਦੇ ਅਨੁਸਾਰ ਵਰਲਡ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਵਾਡਾ ਦੇ ਵੱਲੋਂ ਇਹ ਟੈਸਟ ਕੀਤੇ ਜਾਂਦੇ ਨੇ ਤਾਂ ਕਿ ਕੋਈ ਵੀ ਖਿਡਾਰੀ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਮੈਡਲ ਨਾ ਜਿੱਤ ਸਕੇ। ਦੱਸ ਦਈਏ ਕਿ ਇਸ ਚੀਟਿੰਗ ਨੂੰ ਰੋਕਣ ਦੇ ਲਈ ਡੋਪ ਟੈਸਟ ਕੀਤੇ ਜਾਂਦੇ ਨੇ। ਅਕਸਰ ਹੀ ਓਲੰਪਿਕ ਅਤੇ ਵੱਡੇ ਟੂਰਨਾਮੈਂਟਸ ਦੇ ਵਿੱਚ ਖਿਡਾਰੀਆਂ ਦੇ ਡੋਪ ਟੈਸਟ ਹੁੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਡੋਪ ਟੈਸਟ ਕੀਤਾ ਕਿਵੇਂ ਜਾਂਦਾ। ਦੱਸ ਦਈਏ ਕਿ ਜਦੋਂ ਵੀ ਕਿਸੇ ਖਿਡਾਰੀ ਦਾ ਡੋਪ ਟੈਸਟ ਹੁੰਦਾ ਤਾਂ ਉਸਦੇ ਸਰੀਰ ਦੇ ਵਿੱਚ ਮੌਜੂਦ ਤਰਲ ਪਦਾਰਥਾਂ ਦੇ ਜ਼ਰੀਏ ਟੈਸਟ ਕੀਤਾ ਜਾਂਦਾ, ਯਾਨੀ ਕਿ ਟੈਸਟਿੰਗ ਏਜੰਸੀ ਦੇ ਵੱਲੋਂ ਐਥਲੈਟਿਕਸ ਖੇਡਣ ਵਾਲੇ ਜਾਂ ਐਥਲੀਟ ਦੇ ਸਰੀਰ ਦੇ ਵਿੱਚੋਂ ਯੂਰੀਨ, ਸਲਾਈਵਾ, ਪਸੀਨਾ ਅਤੇ ਬਲੱਡ ਸੈਂਪਲ ਜਿਹੜੇ ਲਏ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਵਾਲ ਅਤੇ ਨਹੁੰ ਦੇ ਸੈਂਪਲ ਵੀ ਲਏ ਜਾ ਸਕਦੇ ਨੇ। ਹਾਲਾਂਕਿ ਡੋਪਿੰਗ ਏਜੰਸੀ ਦੇ ਵੱਲੋਂ ਜ਼ਿਆਦਾਤਰ ਜੋ ਟੈਸਟ ਲਿਆ ਜਾਂਦਾ ਉਸ ਦੇ ਲਈ ਯੂਰੀਨ ਦਾ ਇਸਤੇਮਾਲ ਹੀ ਕੀਤਾ ਜਾਂਦਾ। ਉੱਥੇ ਹੀ ਦੱਸ ਦਈਏ ਕਿ ਟੈਸਟ ਦੋ ਤਰ੍ਹਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟੈਸਟ ਦਾ ਨਤੀਜਾ ਕੁਝ ਹੀ ਮਿੰਟਾਂ ਦੇ ਵਿੱਚ ਸਾਹਮਣੇ ਆ ਜਾਂਦਾ ਹੈ, ਜਦਕਿ ਦੂਜੇ ਟੈਸਟ ਦੇ ਨਤੀਜੇ ਦੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ ਤੇ ਅਕਸਰ ਹੀ ਦੱਸ ਦਈਏ ਕਿ ਜਦੋਂ ਵੀ ਕੋਈ ਅਜਿਹਾ ਵੱਡਾ ਟੂਰਨਾਮੈਂਟ ਹੁੰਦਾ ਤੇ ਮੈਡਲ ਇਵੈਂਟ ਹੁੰਦਾ ਤਾਂ ਉਸ ਤੋਂ ਬਾਅਦ ਜੇਤੂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਜਾਂਦਾ ਅਤੇ ਇਹ ਚੈੱਕ ਕੀਤਾ ਜਾਂਦਾ ਹੈ ਕਿ ਕੀ ਕਿਸੇ ਖਿਡਾਰੀ ਦੇ ਵੱਲੋਂ ਕੋਈ ਚੀਟਿੰਗ ਤਾਂ ਨਹੀਂ ਕੀਤੀ ਗਈ, ਕਿਸੇ ਖਿਡਾਰੀ ਦੇ ਵੱਲੋਂ ਕਿਸੇ ਪ੍ਰਕਾਰ ਦੀ ਬੈਨ ਦਵਾਈ ਜਾਂ ਫਿਰ ਡਰੱਗਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਗਿਆ ਜਿਸ ਦੇ ਨਾਲ ਉਹਨਾਂ ਦੀ ਖੇਡਣ ਦੀ ਸਮਰੱਥਾ ਵਧੀ ਹੋਵੇ, ਤੇ ਇਸੇ ਨੂੰ ਲੈ ਕੇ ਡੋਪ ਟੈਸਟ ਕੀਤਾ ਜਾਂਦਾ ਹੈ। ਤੇ ਹੁਣ ਓਲੰਪਿਕ ਤੋਂ ਇਹ ਵੱਡੀ ਖਬਰ ਆਈ ਹੈ ਕਿ ਜੈਵਲਿਨ ਥਰੋ ਦੇ ਵਿੱਚ ਜੋ ਮੈਡਲ ਜੇਤੂ ਖਿਡਾਰੀ ਰਹੇ ਨੇ ਉਹਨਾਂ ਦਾ ਵੀ ਟੈਸਟ ਕੀਤਾ ਗਿਆ ਹੈ। ਇਸ ਸਮੇਂ Paris Olympics ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕੁਝ ਘੰਟੇ ਪਹਿਲਾਂ ਜੈਵਲਿਨ ਥਰੋ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ। ਦੱਸ ਦਈਏ ਅਰਸ਼ਦ ਨਦੀਮ ਨੇ ਬੀਤੀ ਰਾਤ Paris Olympics ਦੇ ਵਿੱਚ ਜੈਵਲਿਨ ਥਰੋ ਦੇ ਫਾਈਨਲ ਦੇ ਵਿੱਚ ਇਤਿਹਾਸਕ ਪ੍ਰਦਰਸ਼ਨ ਕਰਦਿਆਂ ਗੋਲਡ ਮੈਡਲ ਜਿੱਤਿਆ ਸੀ। ਦੱਸ ਦਈਏ ਕਿ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦਾ ਥਰੋ ਕਰਕੇ ਗੋਲਡ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਓਲੰਪਿਕ ਦੇ ਵਿੱਚ ਰਿਕਾਰਡ ਵੀ ਨਦੀਮ ਦੇ ਵੱਲੋਂ ਸੈੱਟ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਭਾਰਤ ਦੇ ਨੀਰਜ ਚੋਪੜਾ ਦੀ ਗੱਲ ਕਰੀਏ ਤਾਂ ਨੀਰਜ ਚੋਪੜਾ ਨੇ ਸਿਲਵਰ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਤੀਜੇ ਨੰਬਰ ਦੇ ਉੱਪਰ ਰਹੇ ਸਨ, ਜਿਨ੍ਹਾਂ ਨੇ ਕਾਂਸੀ ਦਾ ਤਗਮਾ ਜਿੱਤਿਆ। ਉੱਥੇ ਹੀ ਹੁਣ ਇਹਨਾਂ ਤਿੰਨਾਂ ਖਿਡਾਰੀਆਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਇਵੈਂਟ ਤੋਂ ਬਾਅਦ ਗਰਾਊਂਡ ਦੇ ਵਿੱਚ ਰੋਕਿਆ ਗਿਆ ਸੀ। ਤਕਰੀਬਨ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਨੂੰ ਗਰਾਊਂਡ ਦੇ ਵਿੱਚ ਰੋਕਿਆ ਗਿਆ ਅਤੇ ਉਸ ਤੋਂ ਬਾਅਦ ਹੁਣ ਡੋਪ ਟੈਸਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। ਇੱਕ ਰਿਪੋਰਟ ਦੇ ਮੁਤਾਬਕ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਸਟੇਡੀਅਮ ਦੇ ਵਿੱਚ ਰੋਕਿਆ ਗਿਆ ਸੀ। ਦੱਸ ਦਈਏ ਕਿ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੇ ਥਰੋ ਨਾਲ ਗੋਲਡ ਮੈਡਲ, ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੇ ਥਰੋ ਦੇ ਨਾਲ ਸਿਲਵਰ ਅਤੇ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਨੇ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੇ ਥਰੋ ਦੇ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਖਿਡਾਰੀਆਂ ਦੀ ਜਾਂਚ ਕੀਤੀ ਗਈ ਆ। ਦੱਸ ਦਈਏ ਕਿ ਡੋਪ ਟੈਸਟ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਓਲੰਪਿਕ ਵਰਗੇ ਵੱਡੇ ਟੂਰਨਾ ਟੂਰਨਾਮੈਂਟ ਦੇ ਵਿੱਚ ਅਕਸਰ ਅਜਿਹੇ ਟੈਸਟ ਕੀਤੇ ਜਾਂਦੇ ਨੇ। ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕਿਉਂ ਇਹ ਟੈਸਟ ਕੀਤਾ ਜਾਂਦਾ। ਦੱਸ ਦਈਏ ਕਿ ਅਕਸਰ ਹੀ ਕਈ ਖਿਡਾਰੀ ਓਲੰਪਿਕ ਵਰਗੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਬੈਨ ਕੀਤੇ ਗਏ ਡਰੱਗਸ ਜਾਂ ਫਿਰ ਕਿਸੇ ਪਦਾਰਥ, ਕਿਸੇ ਦਵਾਈ ਦਾ ਇਸਤੇਮਾਲ ਕਰਦੇ ਨੇ। ਐਥਲੀਟਸ ਦੇ ਵੱਲੋਂ ਇਹਨਾਂ ਦਵਾਈਆਂ ਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ, ਉਸ ਦਾ ਅਸਰ ਸਿੱਧਾ ਦਿਮਾਗ ਦੇ ਉੱਪਰ ਪੈਂਦਾ ਹੈ। ਦੱਸ ਦਈਏ ਕਿ ਖੇਡ ਨਿਯਮਾਂ ਦੇ ਅਨੁਸਾਰ ਵਰਲਡ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਵਾਡਾ ਦੇ ਵੱਲੋਂ ਇਹ ਟੈਸਟ ਕੀਤੇ ਜਾਂਦੇ ਨੇ ਤਾਂ ਕਿ ਕੋਈ ਵੀ ਖਿਡਾਰੀ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਮੈਡਲ ਨਾ ਜਿੱਤ ਸਕੇ। ਦੱਸ ਦਈਏ ਕਿ ਇਸ ਚੀਟਿੰਗ ਨੂੰ ਰੋਕਣ ਦੇ ਲਈ ਡੋਪ ਟੈਸਟ ਕੀਤੇ ਜਾਂਦੇ ਨੇ। ਅਕਸਰ ਹੀ ਓਲੰਪਿਕ ਅਤੇ ਵੱਡੇ ਟੂਰਨਾਮੈਂਟਸ ਦੇ ਵਿੱਚ ਖਿਡਾਰੀਆਂ ਦੇ ਡੋਪ ਟੈਸਟ ਹੁੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਡੋਪ ਟੈਸਟ ਕੀਤਾ ਕਿਵੇਂ ਜਾਂਦਾ। ਦੱਸ ਦਈਏ ਕਿ ਜਦੋਂ ਵੀ ਕਿਸੇ ਖਿਡਾਰੀ ਦਾ ਡੋਪ ਟੈਸਟ ਹੁੰਦਾ ਤਾਂ ਉਸਦੇ ਸਰੀਰ ਦੇ ਵਿੱਚ ਮੌਜੂਦ ਤਰਲ ਪਦਾਰਥਾਂ ਦੇ ਜ਼ਰੀਏ ਟੈਸਟ ਕੀਤਾ ਜਾਂਦਾ, ਯਾਨੀ ਕਿ ਟੈਸਟਿੰਗ ਏਜੰਸੀ ਦੇ ਵੱਲੋਂ ਐਥਲੈਟਿਕਸ ਖੇਡਣ ਵਾਲੇ ਜਾਂ ਐਥਲੀਟ ਦੇ ਸਰੀਰ ਦੇ ਵਿੱਚੋਂ ਯੂਰੀਨ, ਸਲਾਈਵਾ, ਪਸੀਨਾ ਅਤੇ ਬਲੱਡ ਸੈਂਪਲ ਜਿਹੜੇ ਲਏ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਵਾਲ ਅਤੇ ਨਹੁੰ ਦੇ ਸੈਂਪਲ ਵੀ ਲਏ ਜਾ ਸਕਦੇ ਨੇ। ਹਾਲਾਂਕਿ ਡੋਪਿੰਗ ਏਜੰਸੀ ਦੇ ਵੱਲੋਂ ਜ਼ਿਆਦਾਤਰ ਜੋ ਟੈਸਟ ਲਿਆ ਜਾਂਦਾ, ਉਸ ਦੇ ਲਈ ਯੂਰੀਨ ਦਾ ਇਸਤੇਮਾਲ ਹੀ ਕੀਤਾ ਜਾਂਦਾ। ਉੱਥੇ ਹੀ ਦੱਸ ਦਈਏ ਕਿ ਟੈਸਟ ਦੋ ਤਰ੍ਹਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟੈਸਟ ਦਾ ਨਤੀਜਾ ਕੁਝ ਹੀ ਮਿੰਟਾਂ ਦੇ ਵਿੱਚ ਸਾਹਮਣੇ ਆ ਜਾਂਦਾ ਹੈ, ਜਦਕਿ ਦੂਜੇ ਟੈਸਟ ਦੇ ਨਤੀਜੇ ਦੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ। ਤੇ ਅਕਸਰ ਹੀ ਦੱਸਦੇ ਕਿ ਜਦੋਂ ਵੀ ਕੋਈ ਅਜਿਹਾ ਵੱਡਾ ਟੂਰਨਾਮੈਂਟ ਹੁੰਦਾ ਤੇ ਮੈਡਲ ਇਵੈਂਟ ਹੁੰਦਾ, ਤਾਂ ਉਸ ਤੋਂ ਬਾਅਦ ਜੇਤੂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਜਾਂਦਾ ਅਤੇ ਇਹ ਚੈੱਕ ਕੀਤਾ ਜਾਂਦਾ ਹੈ ਕਿ ਕੀ ਕਿਸੇ ਖਿਡਾਰੀ ਦੇ ਵੱਲੋਂ ਕੋਈ ਚੀਟਿੰਗ ਤਾਂ ਨਹੀਂ ਕੀਤੀ ਗਈ, ਕਿਸੇ ਖਿਡਾਰੀ ਦੇ ਵੱਲੋਂ ਕਿਸੇ ਪ੍ਰਕਾਰ ਦੀ ਬੈਨ ਦਵਾਈ ਜਾਂ ਫਿਰ ਡਰੱਗਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਗਿਆ, ਜਿਸ ਦੇ ਨਾਲ ਉਹਨਾਂ ਦੀ ਖੇਡਣ ਦੀ ਸਮਰੱਥਾ ਵਧੀ ਹੋਵੇ, ਤੇ ਇਸੇ ਨੂੰ ਲੈ ਕੇ ਡੋਪ ਟੈਸਟ ਕੀਤਾ ਜਾਂਦਾ ਹੈ। ਤੇ ਹੁਣ ਓਲੰਪਿਕ ਤੋਂ ਇਹ ਵੱਡੀ ਖਬਰ ਆਈ ਹੈ ਕਿ ਜੈਵਲਿਨ ਥਰੋ ਦੇ ਵਿੱਚ ਜੋ ਮੈਡਲ ਜੇਤੂ ਖਿਡਾਰੀ ਰਹੇ ਨੇ, ਉਹਨਾਂ ਦਾ ਵੀ ਟੈਸਟ ਕੀਤਾ ਗਿਆ ਹੈ। ਇਸ ਸਮੇਂ Paris Olympics ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕੁਝ ਘੰਟੇ ਪਹਿਲਾਂ ਜੈਵਲਿਨ ਥਰੋ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ। ਦੱਸ ਦਈਏ ਅਰਸ਼ਦ ਨਦੀਮ ਨੇ ਬੀਤੀ ਰਾਤ Paris Olympics ਦੇ ਵਿੱਚ ਜੈਵਲਿਨ ਥਰੋ ਦੇ ਫਾਈਨਲ ਦੇ ਵਿੱਚ ਇਤਿਹਾਸਕ ਪ੍ਰਦਰਸ਼ਨ ਕਰਦਿਆਂ ਗੋਲਡ ਮੈਡਲ ਜਿੱਤਿਆ ਸੀ। ਦੱਸ ਦਈਏ ਕਿ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦਾ ਥਰੋ ਕਰਕੇ ਗੋਲਡ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਓਲੰਪਿਕ ਦੇ ਵਿੱਚ ਰਿਕਾਰਡ ਵੀ ਨਦੀਮ ਦੇ ਵੱਲੋਂ ਸੈੱਟ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਭਾਰਤ ਦੇ ਨੀਰਜ ਚੋਪੜਾ ਦੀ ਗੱਲ ਕਰੀਏ ਤਾਂ ਨੀਰਜ ਚੋਪੜਾ ਨੇ ਸਿਲਵਰ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਤੀਜੇ ਨੰਬਰ ਦੇ ਉੱਪਰ ਰਹੇ ਸਨ, ਜਿਨ੍ਹਾਂ ਨੇ ਕਾਂਸੀ ਦਾ ਤਗਮਾ ਜਿੱਤਿਆ। ਉੱਥੇ ਹੀ ਹੁਣ ਇਹਨਾਂ ਤਿੰਨਾਂ ਖਿਡਾਰੀਆਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਇਵੈਂਟ ਤੋਂ ਬਾਅਦ ਗਰਾਊਂਡ ਦੇ ਵਿੱਚ ਰੋਕਿਆ ਗਿਆ ਸੀ। ਤਕਰੀਬਨ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਨੂੰ ਗਰਾਊਂਡ ਦੇ ਵਿੱਚ ਰੋਕਿਆ ਗਿਆ ਅਤੇ ਉਸ ਤੋਂ ਬਾਅਦ ਹੁਣ ਡੋਪ ਟੈਸਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। ਇੱਕ ਰਿਪੋਰਟ ਦੇ ਮੁਤਾਬਕ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਸਟੇਡੀਅਮ ਦੇ ਵਿੱਚ ਰੋਕਿਆ ਗਿਆ ਸੀ। ਦੱਸ ਦਈਏ ਕਿ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੇ ਥਰੋ ਨਾਲ ਗੋਲਡ ਮੈਡਲ, ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੇ ਥਰੋ ਦੇ ਨਾਲ ਸਿਲਵਰ ਅਤੇ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਨੇ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੇ ਥਰੋ ਦੇ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਖਿਡਾਰੀਆਂ ਦੀ ਜਾਂਚ ਕੀਤੀ ਗਈ ਆ। ਦੱਸ ਦਈਏ ਕਿ ਡੋਪ ਟੈਸਟ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਓਲੰਪਿਕ ਵਰਗੇ ਵੱਡੇ ਟੂਰਨਾ ਟੂਰਨਾਮੈਂਟ ਦੇ ਵਿੱਚ ਅਕਸਰ ਅਜਿਹੇ ਟੈਸਟ ਕੀਤੇ ਜਾਂਦੇ ਨੇ। ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕਿਉਂ ਇਹ ਟੈਸਟ ਕੀਤਾ ਜਾਂਦਾ। ਦੱਸ ਦਈਏ ਕਿ ਅਕਸਰ ਹੀ ਕਈ ਖਿਡਾਰੀ ਓਲੰਪਿਕ ਵਰਗੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਬੈਨ ਕੀਤੇ ਗਏ ਡਰੱਗਸ ਜਾਂ ਫਿਰ ਕਿਸੇ ਪਦਾਰਥ, ਕਿਸੇ ਦਵਾਈ ਦਾ ਇਸਤੇਮਾਲ ਕਰਦੇ ਨੇ। ਐਥਲੀਟਸ ਦੇ ਵੱਲੋਂ ਇਹਨਾਂ ਦਵਾਈਆਂ ਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ, ਉਸ ਦਾ ਅਸਰ ਸਿੱਧਾ ਦਿਮਾਗ ਦੇ ਉੱਪਰ ਪੈਂਦਾ ਹੈ। ਦੱਸ ਦਈਏ ਕਿ ਖੇਡ ਨਿਯਮਾਂ ਦੇ ਅਨੁਸਾਰ ਵਰਲਡ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਵਾਡਾ ਦੇ ਵੱਲੋਂ ਇਹ ਟੈਸਟ ਕੀਤੇ ਜਾਂਦੇ ਨੇ ਤਾਂ ਕਿ ਕੋਈ ਵੀ ਖਿਡਾਰੀ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਮੈਡਲ ਨਾ ਜਿੱਤ ਸਕੇ। ਦੱਸ ਦਈਏ ਕਿ ਇਸ ਚੀਟਿੰਗ ਨੂੰ ਰੋਕਣ ਦੇ ਲਈ ਡੋਪ ਟੈਸਟ ਕੀਤੇ ਜਾਂਦੇ ਨੇ। ਅਕਸਰ ਹੀ ਓਲੰਪਿਕ ਅਤੇ ਵੱਡੇ ਟੂਰਨਾਮੈਂਟਸ ਦੇ ਵਿੱਚ ਖਿਡਾਰੀਆਂ ਦੇ ਡੋਪ ਟੈਸਟ ਹੁੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਡੋਪ ਟੈਸਟ ਕੀਤਾ ਕਿਵੇਂ ਜਾਂਦਾ। ਦੱਸ ਦਈਏ ਕਿ ਜਦੋਂ ਵੀ ਕਿਸੇ ਖਿਡਾਰੀ ਦਾ ਡੋਪ ਟੈਸਟ ਹੁੰਦਾ ਤਾਂ ਉਸਦੇ ਸਰੀਰ ਦੇ ਵਿੱਚ ਮੌਜੂਦ ਤਰਲ ਪਦਾਰਥਾਂ ਦੇ ਜ਼ਰੀਏ ਟੈਸਟ ਕੀਤਾ ਜਾਂਦਾ, ਯਾਨੀ ਕਿ ਟੈਸਟਿੰਗ ਏਜੰਸੀ ਦੇ ਵੱਲੋਂ ਐਥਲੈਟਿਕਸ ਖੇਡਣ ਵਾਲੇ ਜਾਂ ਐਥਲੀਟ ਦੇ ਸਰੀਰ ਦੇ ਵਿੱਚੋਂ ਯੂਰੀਨ, ਸਲਾਈਵਾ, ਪਸੀਨਾ ਅਤੇ ਬਲੱਡ ਸੈਂਪਲ ਜਿਹੜੇ ਲਏ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਵਾਲ ਅਤੇ ਨਹੁੰ ਦੇ ਸੈਂਪਲ ਵੀ ਲਏ ਜਾ ਸਕਦੇ ਨੇ। ਹਾਲਾਂਕਿ ਡੋਪਿੰਗ ਏਜੰਸੀ ਦੇ ਵੱਲੋਂ ਜ਼ਿਆਦਾਤਰ ਜੋ ਟੈਸਟ ਲਿਆ ਜਾਂਦਾ ਉਸ ਦੇ ਲਈ ਯੂਰੀਨ ਦਾ ਇਸਤੇਮਾਲ ਹੀ ਕੀਤਾ ਜਾਂਦਾ। ਉੱਥੇ ਹੀ ਦੱਸ ਦਈਏ ਕਿ ਟੈਸਟ ਦੋ ਤਰ੍ਹਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟੈਸਟ ਦਾ ਨਤੀਜਾ ਕੁਝ ਹੀ ਮਿੰਟਾਂ ਦੇ ਵਿੱਚ ਸਾਹਮਣੇ ਆ ਜਾਂਦਾ ਹੈ, ਜਦਕਿ ਦੂਜੇ ਟੈਸਟ ਦੇ ਨਤੀਜੇ ਦੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ। ਤੇ ਅਕਸਰ ਹੀ ਦੱਸ ਦਈਏ ਕਿ ਜਦੋਂ ਵੀ ਕੋਈ ਅਜਿਹਾ ਵੱਡਾ ਟੂਰਨਾਮੈਂਟ ਹੁੰਦਾ ਤੇ ਮੈਡਲ ਇਵੈਂਟ ਹੁੰਦਾ ਤਾਂ ਉਸ ਤੋਂ ਬਾਅਦ ਜੇਤੂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਜਾਂਦਾ ਅਤੇ ਇਹ ਚੈੱਕ ਕੀਤਾ ਜਾਂਦਾ ਹੈ ਕਿ ਕੀ ਕਿਸੇ ਖਿਡਾਰੀ ਦੇ ਵੱਲੋਂ ਕੋਈ ਚੀਟਿੰਗ ਤਾਂ ਨਹੀਂ ਕੀਤੀ ਗਈ, ਕਿਸੇ ਖਿਡਾਰੀ ਦੇ ਵੱਲੋਂ ਕਿਸੇ ਪ੍ਰਕਾਰ ਦੀ ਬੈਨ ਦਵਾਈ ਜਾਂ ਫਿਰ ਡਰੱਗਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਗਿਆ ਜਿਸ ਦੇ ਨਾਲ ਉਹਨਾਂ ਦੀ ਖੇਡਣ ਦੀ ਸਮਰੱਥਾ ਵਧੀ ਹੋਵੇ, ਤੇ ਇਸੇ ਨੂੰ ਲੈ ਕੇ ਡੋਪ ਟੈਸਟ ਕੀਤਾ ਜਾਂਦਾ ਹੈ। ਤੇ ਹੁਣ ਓਲੰਪਿਕ ਤੋਂ ਇਹ ਵੱਡੀ ਖਬਰ ਆਈ ਹੈ ਕਿ ਜੈਵਲਿਨ ਥਰੋ ਦੇ ਵਿੱਚ ਜੋ ਮੈਡਲ ਜੇਤੂ ਖਿਡਾਰੀ ਰਹੇ ਨੇ ਉਹਨਾਂ ਦਾ ਵੀ ਟੈਸਟ ਕੀਤਾ ਗਿਆ ਹੈ। ਇਸ ਸਮੇਂ Paris Olympics ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕੁਝ ਘੰਟੇ ਪਹਿਲਾਂ ਜੈਵਲਿਨ ਥਰੋ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ। ਦੱਸ ਦਈਏ ਅਰਸ਼ਦ ਨਦੀਮ ਨੇ ਬੀਤੀ ਰਾਤ Paris Olympics ਦੇ ਵਿੱਚ ਜੈਵਲਿਨ ਥਰੋ ਦੇ ਫਾਈਨਲ ਦੇ ਵਿੱਚ ਇਤਿਹਾਸਕ ਪ੍ਰਦਰਸ਼ਨ ਕਰਦਿਆਂ ਗੋਲਡ ਮੈਡਲ ਜਿੱਤਿਆ ਸੀ। ਦੱਸ ਦਈਏ ਕਿ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦਾ ਥਰੋ ਕਰਕੇ ਗੋਲਡ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਓਲੰਪਿਕ ਦੇ ਵਿੱਚ ਰਿਕਾਰਡ ਵੀ ਨਦੀਮ ਦੇ ਵੱਲੋਂ ਸੈੱਟ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਭਾਰਤ ਦੇ ਨੀਰਜ ਚੋਪੜਾ ਦੀ ਗੱਲ ਕਰੀਏ ਤਾਂ ਨੀਰਜ ਚੋਪੜਾ ਨੇ ਸਿਲਵਰ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਤੀਜੇ ਨੰਬਰ ਦੇ ਉੱਪਰ ਰਹੇ ਸਨ, ਜਿਨ੍ਹਾਂ ਨੇ ਕਾਂਸੀ ਦਾ ਤਗਮਾ ਜਿੱਤਿਆ। ਉੱਥੇ ਹੀ ਹੁਣ ਇਹਨਾਂ ਤਿੰਨਾਂ ਖਿਡਾਰੀਆਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਇਵੈਂਟ ਤੋਂ ਬਾਅਦ ਗਰਾਊਂਡ ਦੇ ਵਿੱਚ ਰੋਕਿਆ ਗਿਆ ਸੀ। ਤਕਰੀਬਨ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਨੂੰ ਗਰਾਊਂਡ ਦੇ ਵਿੱਚ ਰੋਕਿਆ ਗਿਆ ਅਤੇ ਉਸ ਤੋਂ ਬਾਅਦ ਹੁਣ ਡੋਪ ਟੈਸਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। ਇੱਕ ਰਿਪੋਰਟ ਦੇ ਮੁਤਾਬਕ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਸਟੇਡੀਅਮ ਦੇ ਵਿੱਚ ਰੋਕਿਆ ਗਿਆ ਸੀ। ਦੱਸ ਦਈਏ ਕਿ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੇ ਥਰੋ ਨਾਲ ਗੋਲਡ ਮੈਡਲ, ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੇ ਥਰੋ ਦੇ ਨਾਲ ਸਿਲਵਰ ਅਤੇ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਨੇ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੇ ਥਰੋ ਦੇ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਖਿਡਾਰੀਆਂ ਦੀ ਜਾਂਚ ਕੀਤੀ ਗਈ ਆ। ਦੱਸ ਦਈਏ ਕਿ ਡੋਪ ਟੈਸਟ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਓਲੰਪਿਕ ਵਰਗੇ ਵੱਡੇ ਟੂਰਨਾਮੈਂਟ ਦੇ ਵਿੱਚ ਅਕਸਰ ਅਜਿਹੇ ਟੈਸਟ ਕੀਤੇ ਜਾਂਦੇ ਨੇ। ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕਿਉਂ ਇਹ ਟੈਸਟ ਕੀਤਾ ਜਾਂਦਾ। ਦੱਸ ਦਈਏ ਕਿ ਅਕਸਰ ਹੀ ਕਈ ਖਿਡਾਰੀ ਓਲੰਪਿਕ ਵਰਗੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਬੈਨ ਕੀਤੇ ਗਏ ਡਰੱਗਸ ਜਾਂ ਫਿਰ ਕਿਸੇ ਪਦਾਰਥ, ਕਿਸੇ ਦਵਾਈ ਦਾ ਇਸਤੇਮਾਲ ਕਰਦੇ ਨੇ। ਐਥਲੀਟਸ ਦੇ ਵੱਲੋਂ ਇਹਨਾਂ ਦਵਾਈਆਂ ਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ, ਉਸ ਦਾ ਅਸਰ ਸਿੱਧਾ ਦਿਮਾਗ ਦੇ ਉੱਪਰ ਪੈਂਦਾ ਹੈ। ਦੱਸ ਦਈਏ ਕਿ ਖੇਡ ਨਿਯਮਾਂ ਦੇ ਅਨੁਸਾਰ ਵਰਲਡ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਵਾਡਾ ਦੇ ਵੱਲੋਂ ਇਹ ਟੈਸਟ ਕੀਤੇ ਜਾਂਦੇ ਨੇ ਤਾਂ ਕਿ ਕੋਈ ਵੀ ਖਿਡਾਰੀ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਮੈਡਲ ਨਾ ਜਿੱਤ ਸਕੇ। ਦੱਸ ਦਈਏ ਕਿ ਇਸ ਚੀਟਿੰਗ ਨੂੰ ਰੋਕਣ ਦੇ ਲਈ ਡੋਪ ਟੈਸਟ ਕੀਤੇ ਜਾਂਦੇ ਨੇ। ਅਕਸਰ ਹੀ ਓਲੰਪਿਕ ਅਤੇ ਵੱਡੇ ਟੂਰਨਾਮੈਂਟਸ ਦੇ ਵਿੱਚ ਖਿਡਾਰੀਆਂ ਦੇ ਡੋਪ ਟੈਸਟ ਹੁੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਡੋਪ ਟੈਸਟ ਕੀਤਾ ਕਿਵੇਂ ਜਾਂਦਾ। ਦੱਸ ਦਈਏ ਕਿ ਜਦੋਂ ਵੀ ਕਿਸੇ ਖਿਡਾਰੀ ਦਾ ਡੋਪ ਟੈਸਟ ਹੁੰਦਾ ਤਾਂ ਉਸਦੇ ਸਰੀਰ ਦੇ ਵਿੱਚ ਮੌਜੂਦ ਤਰਲ ਪਦਾਰਥਾਂ ਦੇ ਜ਼ਰੀਏ ਟੈਸਟ ਕੀਤਾ ਜਾਂਦਾ, ਯਾਨੀ ਕਿ ਟੈਸਟਿੰਗ ਏਜੰਸੀ ਦੇ ਵੱਲੋਂ ਐਥਲੈਟਿਕਸ ਖੇਡਣ ਵਾਲੇ ਜਾਂ ਐਥਲੀਟ ਦੇ ਸਰੀਰ ਦੇ ਵਿੱਚੋਂ ਯੂਰੀਨ, ਸਲਾਈਵਾ, ਪਸੀਨਾ ਅਤੇ ਬਲੱਡ ਸੈਂਪਲ ਜਿਹੜੇ ਲਏ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਵਾਲ ਅਤੇ ਨਹੁੰ ਦੇ ਸੈਂਪਲ ਵੀ ਲਏ ਜਾ ਸਕਦੇ ਨੇ। ਹਾਲਾਂਕਿ ਡੋਪਿੰਗ ਏਜੰਸੀ ਦੇ ਵੱਲੋਂ ਜ਼ਿਆਦਾਤਰ ਜੋ ਟੈਸਟ ਲਿਆ ਜਾਂਦਾ ਉਸ ਦੇ ਲਈ ਯੂਰੀਨ ਦਾ ਇਸਤੇਮਾਲ ਹੀ ਕੀਤਾ ਜਾਂਦਾ। ਉੱਥੇ ਹੀ ਦੱਸ ਦਈਏ ਕਿ ਟੈਸਟ ਦੋ ਤਰ੍ਹਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟੈਸਟ ਦਾ ਨਤੀਜਾ ਕੁਝ ਹੀ ਮਿੰਟਾਂ ਦੇ ਵਿੱਚ ਸਾਹਮਣੇ ਆ ਜਾਂਦਾ ਹੈ, ਜਦਕਿ ਦੂਜੇ ਟੈਸਟ ਦੇ ਨਤੀਜੇ ਦੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ। ਤੇ ਅਕਸਰ ਹੀ ਦੱਸ ਦਈਏ ਕਿ ਜਦੋਂ ਵੀ ਕੋਈ ਅਜਿਹਾ ਵੱਡਾ ਟੂਰਨਾਮੈਂਟ ਹੁੰਦਾ ਤੇ ਮੈਡਲ ਇਵੈਂਟ ਹੁੰਦਾ ਤਾਂ ਉਸ ਤੋਂ ਬਾਅਦ ਜੇਤੂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਜਾਂਦਾ ਅਤੇ ਇਹ ਚੈੱਕ ਕੀਤਾ ਜਾਂਦਾ ਹੈ ਕਿ ਕੀ ਕਿਸੇ ਖਿਡਾਰੀ ਦੇ ਵੱਲੋਂ ਕੋਈ ਚੀਟਿੰਗ ਤਾਂ ਨਹੀਂ ਕੀਤੀ ਗਈ, ਕਿਸੇ ਖਿਡਾਰੀ ਦੇ ਵੱਲੋਂ ਕਿਸੇ ਪ੍ਰਕਾਰ ਦੀ ਬੈਨ ਦਵਾਈ ਜਾਂ ਫਿਰ ਡਰੱਗਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਗਿਆ ਜਿਸ ਦੇ ਨਾਲ ਉਹਨਾਂ ਦੀ ਖੇਡਣ ਦੀ ਸਮਰੱਥਾ ਵਧੀ ਹੋਵੇ, ਤੇ ਇਸੇ ਨੂੰ ਲੈ ਕੇ ਡੋਪ ਟੈਸਟ ਕੀਤਾ ਜਾਂਦਾ ਹੈ। ਤੇ ਹੁਣ ਓਲੰਪਿਕ ਤੋਂ ਇਹ ਵੱਡੀ ਖਬਰ ਆਈ ਹੈ ਕਿ ਜੈਵਲਿਨ ਥਰੋ ਦੇ ਵਿੱਚ ਜੋ ਮੈਡਲ ਜੇਤੂ ਖਿਡਾਰੀ ਰਹੇ ਨੇ ਉਹਨਾਂ ਦਾ ਵੀ ਟੈਸਟ ਕੀਤਾ ਗਿਆ ਹੈ। ਇਸ ਸਮੇਂ Paris Olympics ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕੁਝ ਘੰਟੇ ਪਹਿਲਾਂ ਜੈਵਲਿਨ ਥਰੋ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ। ਦੱਸ ਦਈਏ ਅਰਸ਼ਦ ਨਦੀਮ ਨੇ ਬੀਤੀ ਰਾਤ Paris Olympics ਦੇ ਵਿੱਚ ਜੈਵਲਿਨ ਥਰੋ ਦੇ ਫਾਈਨਲ ਦੇ ਵਿੱਚ ਇਤਿਹਾਸਕ ਪ੍ਰਦਰਸ਼ਨ ਕਰਦਿਆਂ ਗੋਲਡ ਮੈਡਲ ਜਿੱਤਿਆ ਸੀ। ਦੱਸ ਦਈਏ ਕਿ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦਾ ਥਰੋ ਕਰਕੇ ਗੋਲਡ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਓਲੰਪਿਕ ਦੇ ਵਿੱਚ ਰਿਕਾਰਡ ਵੀ ਨਦੀਮ ਦੇ ਵੱਲੋਂ ਸੈੱਟ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਭਾਰਤ ਦੇ ਨੀਰਜ ਚੋਪੜਾ ਦੀ ਗੱਲ ਕਰੀਏ ਤਾਂ ਨੀਰਜ ਚੋਪੜਾ ਨੇ ਸਿਲਵਰ ਮੈਡਲ ਆਪਣੇ ਨਾਮ ਕੀਤਾ। ਉੱਥੇ ਹੀ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਤੀਜੇ ਨੰਬਰ ਦੇ ਉੱਪਰ ਰਹੇ ਸਨ, ਜਿਨ੍ਹਾਂ ਨੇ ਕਾਂਸੀ ਦਾ ਤਗਮਾ ਜਿੱਤਿਆ। ਉੱਥੇ ਹੀ ਹੁਣ ਇਹਨਾਂ ਤਿੰਨਾਂ ਖਿਡਾਰੀਆਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਇਵੈਂਟ ਤੋਂ ਬਾਅਦ ਗਰਾਊਂਡ ਦੇ ਵਿੱਚ ਰੋਕਿਆ ਗਿਆ ਸੀ। ਤਕਰੀਬਨ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਨੂੰ ਗਰਾਊਂਡ ਦੇ ਵਿੱਚ ਰੋਕਿਆ ਗਿਆ ਅਤੇ ਉਸ ਤੋਂ ਬਾਅਦ ਹੁਣ ਡੋਪ ਟੈਸਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦਾ ਡੋਪ ਟੈਸਟ ਕੀਤਾ ਗਿਆ ਸੀ। ਇੱਕ ਰਿਪੋਰਟ ਦੇ ਮੁਤਾਬਕ ਦੋ ਤੋਂ ਤਿੰਨ ਘੰਟੇ ਤੱਕ ਇਹਨਾਂ ਤਿੰਨਾਂ ਖਿਡਾਰੀਆਂ ਨੂੰ ਸਟੇਡੀਅਮ ਦੇ ਵਿੱਚ ਰੋਕਿਆ ਗਿਆ ਸੀ। ਦੱਸ ਦਈਏ ਕਿ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦੇ ਥਰੋ ਨਾਲ ਗੋਲਡ ਮੈਡਲ, ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਉਨਾਨਵੇਂ ਪੁਆਇੰਟ ਪੰਤਾਲੀ ਮੀਟਰ ਦੇ ਥਰੋ ਦੇ ਨਾਲ ਸਿਲਵਰ ਅਤੇ ਗ੍ਰੇਨੇਡਾ ਦੇ ਐਂਡਰਸਨ ਪੀਟਰਸ ਨੇ ਅਠਾਸੀ ਪੁਆਇੰਟ ਚੁਰੰਜਾ ਮੀਟਰ ਦੇ ਥਰੋ ਦੇ ਨਾਲ ਕਾਂਸੀ ਦਾ ਤਗਮਾ ਜਿੱਤਿਆ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਖਿਡਾਰੀਆਂ ਦੀ ਜਾਂਚ ਕੀਤੀ ਗਈ ਆ। ਦੱਸ ਦਈਏ ਕਿ ਡੋਪ ਟੈਸਟ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਓਲੰਪਿਕ ਵਰਗੇ ਵੱਡੇ ਟੂਰਨਾ ਟੂਰਨਾਮੈਂਟ ਦੇ ਵਿੱਚ ਅਕਸਰ ਅਜਿਹੇ ਟੈਸਟ ਕੀਤੇ ਜਾਂਦੇ ਨੇ। ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕਿਉਂ ਇਹ ਟੈਸਟ ਕੀਤਾ ਜਾਂਦਾ। ਦੱਸ ਦਈਏ ਕਿ ਅਕਸਰ ਹੀ ਕਈ ਖਿਡਾਰੀ ਓਲੰਪਿਕ ਵਰਗੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਬੈਨ ਕੀਤੇ ਗਏ ਡਰੱਗਸ ਜਾਂ ਫਿਰ ਕਿਸੇ ਪਦਾਰਥ, ਕਿਸੇ ਦਵਾਈ ਦਾ ਇਸਤੇਮਾਲ ਕਰਦੇ ਨੇ। ਐਥਲੀਟਸ ਦੇ ਵੱਲੋਂ ਇਹਨਾਂ ਦਵਾਈਆਂ ਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ, ਉਸ ਦਾ ਅਸਰ ਸਿੱਧਾ ਦਿਮਾਗ ਦੇ ਉੱਪਰ ਪੈਂਦਾ ਹੈ। ਦੱਸ ਦਈਏ ਕਿ ਖੇਡ ਨਿਯਮਾਂ ਦੇ ਅਨੁਸਾਰ ਵਰਲਡ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਵਾਡਾ ਦੇ ਵੱਲੋਂ ਇਹ ਟੈਸਟ ਕੀਤੇ ਜਾਂਦੇ ਨੇ ਤਾਂ ਕਿ ਕੋਈ ਵੀ ਖਿਡਾਰੀ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਮੈਡਲ ਨਾ ਜਿੱਤ ਸਕੇ। ਦੱਸ ਦਈਏ ਕਿ ਇਸ ਚੀਟਿੰਗ ਨੂੰ ਰੋਕਣ ਦੇ ਲਈ ਡੋਪ ਟੈਸਟ ਕੀਤੇ ਜਾਂਦੇ ਨੇ। ਅਕਸਰ ਹੀ ਓਲੰਪਿਕ ਅਤੇ ਵੱਡੇ ਟੂਰਨਾਮੈਂਟਸ ਦੇ ਵਿੱਚ ਖਿਡਾਰੀਆਂ ਦੇ ਡੋਪ ਟੈਸਟ ਹੁੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਡੋਪ ਟੈਸਟ ਕੀਤਾ ਕਿਵੇਂ ਜਾਂਦਾ। ਦੱਸ ਦਈਏ ਕਿ ਜਦੋਂ ਵੀ ਕਿਸੇ ਖਿਡਾਰੀ ਦਾ ਡੋਪ ਟੈਸਟ ਹੁੰਦਾ ਤਾਂ ਉਸਦੇ ਸਰੀਰ ਦੇ ਵਿੱਚ ਮੌਜੂਦ ਤਰਲ ਪਦਾਰਥਾਂ ਦੇ ਜ਼ਰੀਏ ਟੈਸਟ ਕੀਤਾ ਜਾਂਦਾ, ਯਾਨੀ ਕਿ ਟੈਸਟਿੰਗ ਏਜੰਸੀ ਦੇ ਵੱਲੋਂ ਐਥਲੈਟਿਕਸ ਖੇਡਣ ਵਾਲੇ ਜਾਂ ਐਥਲੀਟ ਦੇ ਸਰੀਰ ਦੇ ਵਿੱਚੋਂ ਯੂਰੀਨ, ਸਲਾਈਵਾ, ਪਸੀਨਾ ਅਤੇ